ਜੀ, ਮੇਰਾ ਨਾਮ ਸੂਰਬੀਰ ਸਿੰਘ ਹੈ। ਅਸੀਂ ਤੀਹ ਬੱਤੀ ਸਾਲ ਉੱਨੀ ਸੌ ਬਾਨਵੇਂ ਦੇ ਵਿਚਕਾਰ ਅਫਗਾਨਿਸਤਾਨ ਕਾਬਲ ਕੰਧਾਰ ਤੋਂ ਅਸੀਂ ਆਏ ਹਾਂ ਤੇ ਸਾਨੂੰ ਅੱਜ ਤੀਹ ਸਾਲ ਹੋ ਗਏ ਸਾਨੂੰ ਭਾਰਤ ਆਏ ਨੂੰ। ਹਾਂਜੀ।
ਸੋ ਅ, ਕਿੰਨਾ ਸਮਾਂ ਲੱਗ ਗਿਆ ਇੱਥੇ ਪਹੁੰਚਦੇ ਪਹੁੰਚਦੇ ਤੇ ਕਿਵੇਂ ਦਾ ਸਫ਼ਰ ਸੀਗਾ, ਕਿੰਨੀਆਂ ਮੁਸ਼ਕਲਾਂ?
ਦੇਖੋ ਜੀ, ਅਸੀਂ ਜਦੋਂ ਇੱਥੇ ਆਏ ਸੀ, ਅਸੀਂ ਛੋਟੇ ਛੋਟੇ ਸਾਂ, ਅਸੀਂ ਆਪਣੇ ਮਾਂ ਪਿਓ ਨਾਲ ਇੱਥੇ ਆਏ ਸਾਂ। ਸਾਨੂੰ ਇਹ ਨਾ ਪਤਾ ਵਾ, ਸਾਡਾ ਡੈਡੀ ਦੱਸਦਾ ਸੀ, ਸਾਡਾ ਪਿਓ, ਕਿ ਅਸੀਂ ਜਦੋਂ ਆਏ ਅਸੀਂ ਤਾਂ ਆਪਣੀਆਂ ਜਾਨਾਂ ਬਚਾ ਕੇ ਆਏ ਸਾਂ, ਸਾਡਾ ਸਭ ਕੁਝ ਤਬਾਹ ਹੋ ਗਿਆ ਸੀ। ਸਾਨੂੰ ਇੱਥੋਂ ਦੇ ਦੇਸ਼ ਨੇ ਸਾਨੂੰ ਪਨਾਹ ਦਿੱਤੀ, ਸਾਨੂੰ ਇੱਥੋਂ ਦੇ ਦੇਸ਼ ਨੇ ਸਾਨੂੰ ਰੱਖਿਆ, ਇੱਥੋਂ ਦੇ ਦੇਸ਼ ਨੇ ਸਾਨੂੰ ਸਕੂਲਾਂ 'ਚ ਪਵਾਇਆ, ਸਾਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ, ਖਾਣ ਨੂੰ ਕੱਪੜਾ ਰੋਟੀ ਦਿੱਤੀ, ਪਾਉਣ ਨੂੰ ਕੱਪੜਾ ਦਿੱਤਾ। ਬਹੁਤ ਅਸੀਂ ਇਹ ਦੇਸ਼ ਦਾ ਧੰਨਵਾਦ ਆ ਜਿਹੜਾ ਕਿ ਸਾਨੂੰ ਅੱਜ ਤੀਹ ਬੱਤੀ ਸਾਲ ਹੋ ਗਏ ਅਸੀਂ ਇਸ ਦੇਸ਼ 'ਚ ਰਹਿ ਰਹੇ ਹਾਂ, ਸਾਨੂੰ ਅੱਜ ਤੱਕ ਕੋਈ ਦਿੱਕਤ ਨਹੀਂ ਆਈ ਤੇ ਸਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਰਤ ਸਰਕਾਰ ਦਾ ਕਿ ਅਸੀਂ ਤੀਹ ਬੱਤੀ ਸਾਲ ਸਾਨੂੰ ਇਹਨੇ ਰੱਖਿਆ।
ਮੋਦੀ ਸਰਕਾਰ ਨੂੰ ਕੀ ਕਿਸ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ?
ਅਸੀਂ ਤੇ ਸਾਨੂੰ ਜਦੋਂ ਬਹੁਤ ਬਹੁਤ ਧੰਨਵਾਦ ਕਰਦੇ ਪਹਿਲੇ ਮੋਦੀ ਸਰਕਾਰ ਦਾ ਤੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ। ਸਾਨੂੰ ਸਰ ਜਦੋਂ ਕੱਲ੍ਹ ਪਤਾ ਲੱਗਿਆ ਕਿ ਸੀ ਏ ਰੂਲ ਲਾਗੂ ਹੋ ਗਿਆ ਸਿਟੀਜ਼ਨਸ਼ਿਪ ਵਾਲਾ, ਤੇ ਸਾਨੂੰ ਤੇ ਫੁੱਲੇ ਨਹੀਂ ਸਮਾਇਆ ਜਾ ਰਿਹਾ, ਕਿਉਂਕਿ ਸਾਡੇ ਪਿਤਾ ਜੀ ਇਸੇ ਖੁਸ਼ੀ ਵਿੱਚ ਚਲੇ ਗਏ ਵੀ ਇੱਕ ਇੱਕ ਦਿਨ ਸਾਨੂੰ ਭਾਰਤ ਨਾਗਰਿਕਤਾ ਮਿਲੇਗੀ, ਸਾਨੂੰ ਆਪਣੀ ਪਛਾਣ ਮਿਲੇਗੀ, ਔਰ ਉਹ ਵਿਚਾਰੇ ਇਹਨਾਂ ਦੇ ਗਮ ਵਿੱਚ ਚਲੇ ਗਏ। ਫਿਰ ਉਸ ਤੋਂ ਬਾਅਦ ਸਾਡਾ ਸਮਾਂ ਆਇਆ, ਅਸੀਂ ਵੀ ਤੀਹ ਸਾਲ ਲਗਾਤਾਰ ਵੀਜ਼ਾ ਅਪਲਾਈ ਕਰਦੇ ਰਹੇ, ਸਟੇ ਵੀਜ਼ਾ ਲੈ ਲੈ ਕੇ ਅਸੀਂ ਇੱਥੇ ਰਹਿੰਦੇ ਰਹੇ ਰਹਿੰਦੇ ਰਹੇ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਸਰਕਾਰਾਂ ਚਲੀਆਂ ਗਈਆਂ, ਪਰ ਸਾਡੀ ਉਮੀਦ ਖਰੀ ਨਹੀਂ ਉਤਰੀ। ਮੈਂ ਕਿਹਾ ਕੋਈ ਇਹੋ ਜਿਹਾ ਦਿਨ ਆਏਗਾ ਕਿ ਸਾਡੀ ਵੀ ਸੁਣਵਾਈ ਹੋਏਗੀ ਤੇ ਸਾਨੂੰ ਕੋਈ ਸਾਡਾ ਕੋਈ ਚਮਤਕਾਰ ਹੋਏਗਾ, ਪਰ ਉਹੋ ਜਿਹਾ ਦਿਨ ਜਦੋਂ ਦੀ ਇਹ ਮੋਦੀ ਸਰਕਾਰ ਆਈ ਆ, ਇਹ ਮੋਦੀ ਸਰਕਾਰ ਨੇ ਸਭ ਤੋਂ ਪਹਿਲੇ ਤੇ ਸਭ ਭਾਰਤ ਦਾ ਕੋਈ ਨਵੇਂ ਨਵੇਂ ਕਾਨੂੰਨ ਕੱਢੇ, ਨਵੀਂ ਨਵੀਆਂ ਮੁਸ਼ਕਲਾਂ ਹੱਲ ਕੀਤਾ, ਪਰ ਜਦੋਂ ਸਾਡਾ ਮੁਸ਼ਕਲ ਹੱਲ ਹੋਈ, ਫਿਰ ਅਸੀਂ ਸਾਨੂੰ ਪਤਾ ਲੱਗਾ ਕਿ ਵਾਕਿਆ ਹੀ ਮੋਦੀ ਸਰਕਾਰ ਸਾਡੇ ਕਿਸ ਇਕੱਲੇ ਦਾ ਨਹੀਂ, ਸਾਰੀ ਦੁਨੀਆ ਦਾ ਵਾ, ਹਰ ਕਿਸੇ ਦਾ ਸੋਚਦਾ ਵਾ। ਸਾਨੂੰ ਕੱਲ੍ਹ ਸਾਨੂੰ ਇਹਨਾਂ ਨੇ ਇਹ ਜਿਹੜਾ ਡਿਸੀਜ਼ਨ ਲਿੱਤਾ ਤੇ ਅਸੀਂ ਬਹੁਤ ਖੁਸ਼ ਹੋਏ ਹਾਂ ਮੋਦੀ ਸਰਕਾਰ ਤੋਂ ਇਸ ਗੱਲ ਤੋਂ।
ਪਰਿਵਾਰ 'ਚ ਕਿਵੇਂ ਦੀ ਖੁਸ਼ੀ ਹੈ?
ਪਰਿਵਾਰ ਦੀ ਖੁਸ਼ੀ ਤਾਂ ਬਹੁਤ ਹੈ, ਸੰਭਾਲੀ ਨਹੀਂ ਜਾ ਰਹੀ ਹੈ। ਸਾਡੀ ਮਾਤਾ ਜੀ ਨੂੰ ਪਤਾ ਲੱਗਾ ਕਿ ਤੇਰੇ ਪਿਤਾ ਜੀ ਤੇ ਐਸੇ ਗਮ ਵੀ ਚਲੇ ਗਏ ਨੇ, ਪਰ ਮੈਨੂੰ ਕੀ ਉਮੀਦ ਸੀ ਕਿ ਮੈਂ ਵੀ ਇੱਦਾਂ ਹੀ ਚਲੀ ਜਾਊਂਗੀ, ਪਰ ਨਹੀਂ, ਉਹਨੂੰ ਜਦੋਂ ਪਤਾ ਲੱਗਿਆ ਕਿ ਹੁਣ ਮੈਂ ਭਾਰਤ ਨਾਗਰਿਕ ਭਾਰਤੀ ਨਾਗਰਿਕ ਬਣ ਕੇ ਇੱਥੋਂ ਜਾਵਾਂਗੀ, ਤੇ ਇਸ ਤੋਂ ਵੱਡੀ ਖੁਸ਼ੀ ਹੋਰ ਕੀ ਹੈ, ਇਸ ਤੋਂ ਵੱਡੀ ਖੁਸ਼ੀ।
ਮੇਰਾ ਨਾਮ ਸਰ ਦਲਵਿੰਦਰ ਸਿੰਘ ਹੈਗਾ ਜੀ।
ਪਰ ਭਾਰਤ ਸਰਕਾਰ ਵੱਲੋਂ ਜਿਹੜਾ ਇਨੀਸ਼ੀਏਟਿਵ ਲਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਇਹਨੂੰ। ਅਸੀਂ ਤੇ ਅੱਜ ਤੋਂ ਤਿੰਨ ਤੋਂ ਚਾਰ ਸਾਲ ਪਹਿਲੇ ਮੋਦੀ ਜੀ ਨੇ ਲਿਆ ਸੀ ਡਿਸੀਜਨ ਕਿ ਆਪਾਂ ਤੁਹਾਨੂੰ C A A ਦੇਵਾਂਗੇ ਜੀ, ਤੇ ਮਤਲਬ ਕਿ ਅਸੀਂ ਤੇ ਹੁਣ ਉਹੀ ਵੇਟ ਕਰ ਰਹੇ ਹਾਂ ਕਿ ਕਦੋਂ ਮੋਦੀ ਸਰਕਾਰ ਇਹ ਡਿਸੀਜਨ ਪੂਰਾ ਕਲੀਅਰ ਕਰਦੀ ਆ। ਹਾਂਜੀ।
ਕਿੰਨੀ ਰਾਹਤ ਮਿਲਦੀ ਨਜ਼ਰ ਆ ਰਹੀ?
ਰਾਹਤ ਪੂਰੀ ਹੈ, ਤੁਹਾਡੇ ਦੇਖ ਰਹੇ ਹੋ ਫੇਸ ਤੇ ਸਾਡੀ ਖੁਸ਼ੀ ਦੇਖ ਲਓ ਤੁਸੀਂ ਆਪ ਹੀ।
ਹੁਣ ਉਧਰ ਕਿੱਦਾਂ ਮਾਹੌਲ ਹੁੰਦਾ ਸੀ ਜਦੋਂ?
ਉਧਰ ਮਾਹੌਲ ਸਰ ਖਰਾਬ ਹੀ ਸੀ ਜੀ ਤਕਰੀਬਨ। ਮੈਨੂੰ ਅੱਜ ਮੇਰੀ ਜਿਹੜੀ ਏਜ ਹੈ, ਮੇਰੀ ਉਨੱਤੀ ਸਾਲ ਏਜ ਆ। ਤੇ ਮੈਂ ਜਦੋਂ ਆਇਆ ਸੀ, ਇੱਕ ਸਾਲ ਦਾ ਸੀ ਜਦੋਂ ਉੱਧਰੋਂ ਆਇਆ ਹਾਂ। ਤੇ ਜੇ ਬ- ਆਪਣੇ ਮਦਰ ਫਾਦਰ ਜਿਹੜੇ ਕਹਿੰਦੇ ਸੀ ਕਿ ਕੋਈ ਮਾਹੌਲ ਚੰਗੇ ਨਹੀਂ ਸੀ, ਹਾਂ, ਨਾ ਕੋਈ ਪੜ੍ਹਾਈ ਸੀ ਨਾ ਕੁਛ ਸੀ, ਉਹਦੇ ਬੇਸ ਕਰਕੇ ਵੀ ਅਸੀਂ ਇੱਥੇ ਆਏ ਹਾਂ ਕਿ ਥੋੜ੍ਹਾ ਸਟਰਗਲ ਸਾਡਾ ਕਵਰ ਹੋ ਜਾਏਗਾ, ਸੈਟਿੰਗ ਹੋ ਜਾਏਗੀ ਤਕਰੀਬਨ ਹੀ ਸਾਡੀ।
ਹੁਣ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਘਰ ਦੇ ਵਿੱਚ ਤਾਂ ਬਹੁਤ ਖੁਸ਼ੀ ਹੈ ਜੀ। ਹੁਣ ਮੇਰੀ ਆਏ- ਸਾਡੇ ਸਾਡੇ ਸਰ ਜਿਹੜੇ ਹੁਣ ਮੇਰੇ ਆਪਣੇ ਦੋ ਬੱਚੇ ਆ ਜੀ, ਹਾਂ, ਮੈਰਿਜ ਦੇ ਵਿੱਚ ਵੀ ਬਹੁਤ ਪ੍ਰੋਬਲਮ ਆਈਆਂ ਸਾਨੂੰ। ਹਾਂ, ਜਿਹੜੀਆਂ ਸਿਸਟਰ ਮੈਰਿਜ ਸਿਸਟਰ ਦੀਆਂ ਵੀ ਮੈਰਿਜ ਕਰਨੀਆਂ ਸੀ, ਉਹ ਉਹ ਲੋਕੀ ਜਿਵੇਂ ਜਿਹੜੇ ਜਿਨ੍ਹਾਂ ਨਾਲ ਸਾਡਾ ਰਿਸ਼ਤਾ, ਜਿਵੇਂ ਉਹਨਾਂ ਦਾ ਰਿਸ਼ਤਾ ਹੁੰਦਾ ਸੀ ਜਿਵੇਂ, ਤੇ ਉਹ ਕਹਿੰਦੇ ਕਿ ਯਾਰ ਇਹ ਤੇ ਇਹਨਾਂ ਦਾ ਡਾਕੂਮੈਂਟ ਦਾ ਹੀ ਪੰਗਾ ਰਹਿਣਾ, ਅਸੀਂ ਇਹਨਾਂ ਨਾਲ ਨਹੀਂ ਕਰ ਸਕਦੇ। ਬਹੁਤ ਮੁਸ਼ਕਲਾਂ ਨਾਲ ਤਾਂ ਵੀ ਤਕਰੀਬਨ ਹੋ ਗਿਆ ਸੀ।
ਭਾਰਤ ਸਰਕਾਰ ਦਾ
ਹਾਂਜੀ, ਵਿਆਹ ਦਾ ਹੀ ਕਹਿ ਰਹੇ ਸਰ ਤੁਹਾਨੂੰ ਕਿ ਤਕਰੀਬਨ ਬਹੁਤ ਮੁਸ਼ਕਿਲਾਂ ਆਈਆਂ ਵਿਆਹ ਦੇ ਚੱਕਰ 'ਚ ਵੀ, ਕਿ ਬਸ ਫਿਰ ਵੀ ਇੱਕ ਜਿਹੜੇ ਆਪਣੇ ਕੋਈ ਪੁਰਾਣੇ ਰਿਸ਼ਤੇਦਾਰ ਹੈਗੇ ਸੀ, ਜਿਵੇਂ ਸੰਤਾਲੀ ਦੇ ਵੰਡ ਦੇ ਆਏ ਸੀ, ਉਹਨਾਂ ਦੇ ਚੱਕਰ 'ਚ ਸਾਰੇ ਮਤਲਬ ਕਿ ਹੋ ਗਿਆ ਸੀ।
ਹੁਣ ਭਾਰਤ ਸਰਕਾਰ ਦਾ ਕਿੱਦਾਂ ਧੰਨਵਾਦ?
ਬਹੁਤ ਬਹੁਤ ਹੱਥ ਜੋੜ ਕੇ ਕਰਦੇ ਹਾਂ ਜੀ ਉਹਨਾਂ ਦਾ ਧੰਨਵਾਦ।